ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਨਾਮ ਦੱਸੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਸੰਨਾ ਗੁਲਾਬ ਸਿੰਘ।
ਹਾਂਜੀ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੰਬਰ ਦੱਸੋ ਜੀ ਆਪਣਾ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਹਾਂਜੀ। ਠੀਕ ਹੈ ਜੀ। ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਫਾਰਮ ਪਾਏ ਨੂੰ?
ਇਹ ਵੀਰੇ ਆਪਾਂ ਦੋ ਹਜ਼ਾਰ ਅਠਾਰਾਂ ਚ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ।
ਹਾਂ, ਹੁਣ ਦੋ ਹਜ਼ਾਰ ਚੌਵੀ ਚੱਲਦਾ।
ਕਿਵੇਂ ਪ੍ਰੋਫਿਟ ਪ੍ਰੋਫਿਟ?
ਪ੍ਰੋਫਿਟ ਵਧੀਆ ਵੀਰੇ, ਗਾਂਆਂ ਚੰਗੀਆਂ।
ਠੀਕ ਹੈ ਜੀ। ਤੇ ਹੁਣ ਜਿਹੜੇ ਫਾਰਮ ਵਾਲੀਆਂ ਗਾਈਆਂ ਉਹ ਸੇਲ ਕਰਨੇ ਵੀਰੇ ਆਪਾਂ?
ਹਾਂ ਹਾਂ, ਫਾਰਮ ਵਾਲੀਆਂ ਬੱਸੀਆਂ ਵੀਰੇ।
ਠੀਕ ਹੈ ਜੀ, ਓਕੇ।
ਹੂੰ।
ਹਾਂਜੀ ਬਾਈ ਜੀ, ਆਹ ਦੱਸੋ ਜੀ ਪਹਿਲੀ ਬੱਸੀ ਦੀ ਡਿਟੇਲ ਜਾਣਕਾਰੀ।
ਇਹ ਬੱਚਾ ਜੀ ਬਰੂਟ ਦਾ ਜੀ।
ਹਾਂਜੀ, ਦੇਖ ਸਕਦੇ ਭਰਾ, ਥਣ ਥੁਣ ਧਾਰੇ ਨਿਕਲਣਾ।
ਖੋਲ ਕੇ ਦਿਖਾ। ਥਾਣਾ ਥੁਣ ਦੇਖੋ ਜੀ ਬਾਈ ਜੀ, ਚਾਰ ਥਣ ਹੈਗੇ ਤੇ ਝੋਲੀ ਦਿਖਾ ਦਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਝੋਲੀ ਬਹੁਤ ਠੀਕ ਹੈ ਜੀ। ਬਾਕੀ ਅੱਖਾਂ ਚਿੱਟੀਆਂ ਜੀ?
ਅੱਖਾਂ ਚਿੱਟੀਆਂ ਜੀ, ਗੁਲਾਬੀ ਅੱਖਾਂ ਦੇਖ ਲਓ, ਫੇਸ ਦੇਖ ਲਓ, ਫੇਸ ਕੁਆਲਿਟੀ ਦੇਖੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਾਤ ਫੁੱਲ ਹੈਗੀ, ਪੂਰੀ ਫੁੱਲ ਬਰੀਡ ਦੀ ਵੱਛੀ ਆ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਇਹਦਾ ਹੀ ਬੱਤੀ ਹਜ਼ਾਰ ਰੁਪਈਆ।
ਮਾੜਾ ਤੋਰ ਕੇ ਦਿਖਾਉਂਗੇ ਜੀ। ਲਓ ਭਰਾ, ਕੰਨ ਕੁੰਨ ਛੋਟਾ, ਸੋਹਣੀ ਸੁਨੱਖੀ ਵੱਛੀ, ਪੂਰੀ ਟੌਪ ਦੀ ਹੈ ਜੀ। ਠੀਕ ਹੈ ਜੀ। ਮੋੜ ਦੇ ਪਰ ਮੋੜ ਦੇ। ਫਾਰਮ ਵਾਲੀਆਂ ਬੱਸੀਆਂ ਬਾਈ ਕੋਲ। ਠੀਕ ਹੈ ਜੀ, ਦੇਖ ਸਕਦੇ ਹੋ।
ਪੂਰਾ ਹੀ ਗਾਂ ਦੀ ਵੱਛੀ ਹੈ ਬਾਈ, ਚਾਲੀ ਪਲੱਸ ਹੈਗਾ।
ਠੀਕ ਠੀਕ ਹੈ ਜੀ, ਠੀਕ ਹੈ।
ਮਗਰ ਥੋੜਾ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਹਾਂਜੀ ਬਾਈ ਜੀ, ਆਹ ਦੂਜੀ ਬੱਸੀ ਦਾ ਦੱਸੋ ਜੀ ਜਾਣਕਾਰੀ।
ਇਹ ਬਰੂਡ ਦਾ ਬੱਚਾ ਜੀ ਇਹ, ਤੇ ਅੱਠ ਮਹੀਨੇ ਦੀ ਉਮਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਮਾੜਾ ਫੇਸ ਕੁਆਲਿਟੀ ਦੇਖੋ ਜੀ।
ਫੇਸ ਕੁਆਲਿਟੀ ਦੇਖੋ ਯਾਰ, ਜਾਤ ਜੂਤ ਦੇਖੋ ਪੂਰੀ, ਗੁਲਾਬੀ ਨਾਕਾ ਦੇਖ ਲਓ,
ਦੇਖੋ। ਹਾਂਜੀ, ਕੰਨ ਕੁੰਨ ਸੋਹਣਾ। ਠੀਕ ਹੈ ਜੀ, ਠੀਕ ਹੈ ਜੀ। ਮਾੜੇ ਥਣ ਆਹ ਥਣ ਦਿਖਾ ਦਿਓ ਮਾੜੇ, ਝੋਲੀ ਜੀ।
ਪੂਰੀ ਫੁੱਲ ਬਰੀਡ ਚ ਹੈ। ਆਹ ਝੋਲੀ ਦੇਖ ਲਓ,
ਠੀਕ ਹੈ ਜੀ, ਦੇਖ ਸਕਦੇ ਭਰਾ, ਥਣ ਨਿਕਲ ਚਾਰ ਆ ਜੀ।
ਆਹ ਦੇਖੋ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ ਜੀ। ਥੋੜ੍ਹੀਆਂ ਫਾਰਮ ਵਾਲੀਆਂ ਗਾਈਆਂ ਬਾਈ ਖੁੱਲੀਆਂ ਛੱਡੀਆਂ ਹੋਈਆਂ ਸੀ, ਹੁਣ ਥੋੜ੍ਹੇ ਥੋੜ੍ਹੇ ਧਲਿਆਰੇ, ਹਾਂ ਹੁਣ ਧਲਿਆਰੇ ਪਏ ਨਾ, ਤਾਂ ਕਰਕੇ ਬਾਈ ਦਿਖਾਉਣ ਦੇ ਕਾਰਨ, ਵੀਡੀਓ ਬਣਾਉਣ ਦੇ ਮਾਰੇ ਨੇ।
ਫੁੱਲਾਂ ਹੱਡੀਆਂ ਕਰਕੇ ਬਈ ਔਲ ਕਰ ਦਿਆਂ ਇਹ ਧਲਿਆਰੇ ਦੀ।
ਠੀਕ ਹੈ ਜੀ, ਦੇਖ ਸਕਦੇ ਹੋ ਸੋਹਣੀ ਸੁਨੱਖੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਹਾਂਜੀ ਬਾਈ, ਰੇਟ ਦੱਸ ਦਿਓ ਇਹਦਾ।
ਇਹਦਾ ਰੇਟ ਹੈ ਜੀ ਤੀਹ ਹਜ਼ਾਰ ਰੁਪਏ।
ਤੀਹ ਹਜ਼ਾਰ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ ਰੇਟ ਇਹਦਾ ਤੀਹ ਹਜ਼ਾਰ ਰੁਪਇਆ।
ਹਾਂਜੀ, ਪੂਰੀ ਫੁੱਲ ਬਰੀਡ ਚ ਹੈ ਬੱਚੀ ਹੋਈ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ, ਆਹ ਤੀਜੀ ਬੱਸੀ ਦਾ ਦੱਸੋ ਜੀ ਜਾਣਕਾਰੀ।
ਇਹ ਵੀ ਬੱਚਾ ਬਰੂਡ ਦਾ ਹੀ ਹੈ ਜੀ, ਬਹੁਤ ਚੰਗੇ ਸੀਮਨ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕੱਦ ਕੁੱਦ?
ਜਾਤ ਜੂਤ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਬਰੀਡ ਚ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਥਣ ਵੀਰੇ ਚਾਰ ਨਿਕਲ।
ਥਣ ਹੈ ਜੀ ਚਾਰ, ਝੋਲੀ ਝੂਲੀ ਬਹੁਤ ਚੰਗੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਭਰਾ। ਠੀਕ ਹੈ, ਠੀਕ ਹੈ, ਦੇਖ ਲਈ ਜੀ, ਦੇਖ ਲਈ, ਚਾਰ ਥਣ ਦੇਖ ਕੇ। ਹਾਂਜੀ ਬਾਈ ਜੀ, ਇਹਨੂੰ ਵੀ ਤੋਰ ਕੇ ਦਿਖਾ ਦਿਓ। ਨਾਲੇ ਭਰਾ ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ ਹੈ ਜੀ ਉਨੱਤੀ ਹਜ਼ਾਰ ਰੁਪਏ।
ਉਨੱਤੀ ਹਜ਼ਾਰ, ਠੀਕ ਹੈ ਜੀ, ਦੇਖ ਸਕਦੇ ਭਰਾ।
ਬਰੀਡ ਬਰੂਡ ਦੇਖੋ ਜੀ, ਪੂਰੀ ਪਿਓਰ ਆ ਫੁੱਲ।
ਠੀਕ ਹੈ ਜੀ। ਬਾਈ ਜੀ, ਫਾਰਮ ਵਾਲੀ ਬੱਸੀ ਆ।
ਮਦਰ ਕੌੜਾ ਪੈਂਤੀ ਪਲੱਸ ਸੀ।
ਠੀਕ ਹੈ ਜੀ, ਠੀਕ ਹੈ। ਫਾਰਮ ਵਾਲੀ ਬੱਸੀ ਹੈ। ਠੀਕ ਹੈ ਜੀ। ਬਾਈ ਦਾ ਫਾਰਮ ਉਧਰ ਵੱਡੀਆਂ ਗਾਵਾਂ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪੂਰੇ ਟੌਪ ਦੇ ਟੀਕੇ ਭਰਾਏ ਹੋਏ ਬਾਈ ਜੀ ਦੇ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਆਹ ਚਾਰ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਬੱਚਾ ਜੀ ਮੰਨ ਛੇ ਮਹੀਨਿਆਂ ਦਾ,
ਠੀਕ ਹੈ ਜੀ।
ਇਹ ਵੀ ਵੱਛੀ ਮੰਨ ਪੂਰੀ ਜਾਤ ਚ ਹੈ ਜੀ।
ਠੀਕ ਹੈ ਜੀ।
ਫੇਸ ਕੁਆਲਿਟੀ ਦੇਖੋ।
ਠੀਕ ਹੈ ਜੀ।
ਬਾਕੀ ਇਹਦੇ ਚਾਰ ਥਣ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਸਾਰੇ ਥਣ ਨਿਖੜਵੇਂ, ਠੀਕ ਹੈ ਜੀ।
ਪੂਰੇ ਨਿਖੜਵੇਂ ਥਣ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਪਹਿਲੀ।
ਇਹਦਾ ਰੇਟ ਹੈ ਜੀ ਵੀਹ ਹਜ਼ਾਰ ਰੁਪਏ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਲਓ ਭਰਾ, ਦੇਖ ਸਕਦੇ ਹੋ।
ਪੂਰਾ ਬਰੀਡ ਵਾਲੀਆਂ ਬੱਸੀਆਂ, ਕੋਈ ਐ ਨਹੀਂ ਮਾੜੀ ਮੋਟੀ ਗੱਲ ਵੀ।
ਠੀਕ ਹੈ ਜੀ, ਠੀਕ ਹੈ ਬਾਈ। ਦੇਖ ਸਕਦੇ ਹੋ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਇਹ ਚਾਰ ਨੰਬਰ ਬੱਸੀ ਸੀ। ਰੇਟ ਤੁਹਾਨੂੰ ਸਾਰਿਆਂ ਦੇ ਅਲੱਗ-ਅਲੱਗ ਦੱਸੀ ਜਾਂਦੇ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ ਜੀ, ਇਹਦਾ ਦੱਸੋ ਜੀ ਪੰਜ ਨੰਬਰ ਦਾ।
ਇਹ ਵੱਛੀ ਪੂਰੀ ਮੰਨ ਕੇ ਚੱਲੋ ਜੀ ਬਰੀਡ ਚ ਹੈ।
ਹਾਂਜੀ।
ਇਹਦੀ ਗਿਆਰਾਂ ਮਹੀਨੇ ਉਮਰ ਹੈਗੀ।
ਠੀਕ ਹੈ ਜੀ। ਦੇਖ ਸਕਦੇ ਹੋ ਜੀ, ਥਣ ਸਾਰੇ ਨਿਕਲਣੇ।
ਤੇ ਤੀਹ ਪਲੱਸ ਰਿਕਾਰਡ ਹੈ ਇਹਦੀ ਮਾਂ ਦਾ।
ਠੀਕ ਹੈ ਜੀ।
ਸਾਰਾ ਰਿਕਾਰਡ ਪਿਆ ਆਪਣੇ ਕੋਲੇ।
ਠੀਕ ਹੈ ਜੀ।
ਫੇਸ ਕੁਆਲਿਟੀ ਦੇਖ ਲਓ।
ਠੀਕ ਹੈ ਜੀ।
ਤੇ ਟੀਕੇ ਦੇ ਕਾਬਲ ਆ ਵੱਛੀ ਪੂਰੀ।
ਠੀਕ ਹੈ ਜੀ, ਠੀਕ ਹੈ ਜੀ।
ਥਣ ਚਾਰ ਆਈ ਦੇਖ ਲਓ।
ਹਾਂਜੀ, ਦੇਖ ਲਈ ਥਣ ਤਾਂ ਦਿਖਾਤੇ, ਬਾਕੀ ਹੋਰ ਦਿਖਾ ਦੇਖ ਸਕਦੇ ਹੋ ਭਰਾ, ਥਣ ਚਾਰੇ ਨਿਕਲਣੇ ਆ ਇਹਦਾ।
ਦਿਖਾ ਦਿਖਾ ਦਿਓ। ਕੋਈ ਫੋਟ ਛਾਂਗਣੀ ਨਹੀਂ।
ਠੀਕ ਹੈ ਬਈ, ਕੀ ਰੇਟ ਆ ਭਰਾ ਇਹਦਾ?
ਇਹਦਾ ਰੇਟ ਹੈ ਛੱਬੀ ਹਜ਼ਾਰ ਰੁਪਏ।
ਛੱਬੀ ਹਜ਼ਾਰ ਰੁਪਇਆ। ਠੀਕ ਹੈ ਜੀ। ਲਓ ਜੀ, ਤੋਰ ਕੇ ਦਿਖਾਉਣਾ ਬਾਈ। ਠੀਕ ਹੈ ਜੀ।
ਬਸ ਟੀਕੇ ਦੇ ਕਾਬਲ ਹੀ ਹੈਗੀ।
ਠੀਕ ਹੈ ਜੀ, ਠੀਕ। ਦੇਖ ਸਕਦੇ ਹੋ ਤੋਰਾ ਤਾਰਾ, ਸੋਹਣੀ ਸੁਨੱਖੀ ਵੱਛੀ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸੰਨਾ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਬਾਕੀ ਬਾਈ ਜੀ ਨੇ ਆਪਾਂ ਨੂੰ ਦੱਸ ਵੀ ਦਿੱਤਾ ਜੀ। ਫੇਸਬੁੱਕ ਪੇਜ ਆ ਜੀ ਆਪਣਾ Gurjit Rai, ਉਹਨੂੰ ਵੀ ਫੋਲੋ ਕਰੋ। ਹਾਂਜੀ ਬਾਈ ਜੀ, ਛੇ ਨੰਬਰ ਦਾ ਦੱਸੋ ਜੀ। ਆ ਬਲੈਕ ਦੇਖ ਸਕਦੇ ਭਰਾ, ਕੰਨ ਕੁੰਨ ਛੋਟੇ ਆ।
ਦੇਖੋ ਜੀ, ਪੂਰੀ ਬਰੀਡ ਵਾਲੀ ਵੱਛੀ ਇਹ ਪੱਚੀ ਪਲੱਸ ਵਾਲੀ।
ਕਿੰਨੇ ਮਹੀਨੇ ਦੀ ਹੋ ਗਈ ਵੀਰੇ? ਠੀਕ ਹੈ, ਪੱਚੀ ਪਲੱਸ ਵਾਲੀ।
ਹਾਂ ਹਾਂ, ਥਣ ਦੇਖੋ ਜੀ।
ਥਣ ਦਿਖਾਉਣੇ, ਇੱਕ ਮਿੰਟ।
ਚਾਰ ਥਣ ਹੈ, ਕੋਈ ਫੋਟ ਛਾਂਗ ਨਹੀਂ।
ਦੇਖ ਸਕਦੇ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ। ਇਹਦਾ ਕੀ ਰੇਟ ਆ ਜੀ?
ਇਹਦਾ ਚੌਦਾਂ ਹਜ਼ਾਰ ਰੁਪਏ।
ਮਾੜਾ ਤੋਰ ਕੇ ਦਿਖਾ ਦਿਓ ਜੀ। ਲੋ ਭਰਾ, ਦੇਖ ਸਕਦੇ ਹੋ, ਬਾਈ ਕੋਲ ਸੇ ਨਗ ਆ ਜੀ, ਸੇ ਨਗ ਆ, ਜਿਹੜੇ ਮਰਜ਼ੀ ਨਗ ਤੁਸੀਂ ਦੇਖ ਕੇ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ। ਤੇ ਹਾਂਜੀ।
ਹਾਂਜੀ, ਜੇ ਕੋਈ ਆਪਣੇ ਸਾਰਿਆਂ ਛੇ ਨਗ ਇਕੱਠੇ ਲੈਂਦਾ, ਆਪਾਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਪੂਰਾ ਮਾਨਤਾਨ ਕਰੋਗੇ?
ਹਾਂਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਜੇ ਕਿਸੇ ਨੇ ਛੇ ਦੇ ਛੇ ਨਗ ਕੋਈ ਲੈਣ ਮਨ ਚਾਹਵਾਨ ਹੈਗਾ, ਬਾਈ ਕਹਿੰਦਾ ਮਾਨਤਾਨ ਪੂਰਾ ਫੁੱਲ ਕਰਾਂਗੇ ਜੀ। ਦੇਖ ਸਕਦੇ ਹੋ। ਤੇ ਆ ਪੰਜਵੀਂ ਆ, ਆ ਚੌਥੀ ਆ, ਤੀਜੀ ਆ ਜੀ, ਆ ਦੂਜੀ ਆ। ਠੀਕ ਹੈ ਜੀ। ਉਹ ਸਿਰੇ ਵਾਲੀ ਬਹੁਤ ਸੋਹਣੀ ਵੱਛੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.